ਸਾਡੇ ਮਾਨਯੋਗ ਸੀਐਮ ਸਾਹਿਬ ਦੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਬਹੁਤ ਵੱਡੀਆਂ ਰਿਕਵਰੀਆਂ ਕੀਤੀਆਂ ਗਈਆਂ ਔਰ ਬਹੁਤ ਸਾਰੇ ਨਸ਼ਾ ਤਸਕਰ ਜਿਹੜੇ ਆ, ਉਹਨਾਂ ਨੂੰ ਫੜ ਕੇ ਅਰੈਸਟ ਕੀਤਾ ਗਿਆ। ਬਹੁਤ ਸਾਰੀਆਂ ਪ੍ਰਾਪਰਟੀਆਂ ਜ਼ਬਤ ਕਰਾਈਆਂ ਗਈਆਂ ਔਰ ਜਿਹੜੀਆਂ ਇਲ ਗੋਟਨ ਤੇ ਡਰੱਗ ਮਨੀ ਨਾਲ ਬਣਾਈਆਂ ਗਈਆਂ ਬਿਲਡਿੰਗਸ ਨੇ, ਹਾਊਸਿਸ ਨੇ, ਉਹਨਾਂ ਦੀ ਡੈਮੋਲੀਸ਼ਨ ਜਿਹੜੀ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੀ ਗਈ, ਉਹਦੇ ਤੇ ਵੀ ਇਹ ਸੋਲ੍ਹਵੀਂ ਡੈਮੋਲੀਸ਼ਨ ਦੇ ਉੱਤੇ ਅਸੀਂ ਛੇਹਰਟੇ 'ਚ ਖੜ੍ਹੇ ਹਾਂ। ਖੰਡਵਾਲਾ ਬੜਾ ਨੋਟੋਰੀਅਸ ਏਰੀਆ ਹੈ ਔਰ ਇਹ ਬੜਾ ਨੋਟੋਰੀਅਸ ਫੈਮਿਲੀ ਦਾ ਘਰ ਜਿਹੜਾ ਡੈਮੋਲੀਸ਼ਨ ਉਹਦੀ ਅੱਜ ਡਰਾਈਵ ਦੇ ਤਹਿਤ ਢਾਇਆ ਜਾ ਰਿਹਾ। ਇਹ ਰਜਿੰਦਰ ਸਿੰਘ ਜੋ ਹਸਬੈਂਡ ਹੈ, ਉਹਦੀ ਵਾਈਫ ਸੁਨੀਤਾ, ਦੋ ਬੱਚੇ ਹੈ, ਸੁ- ਅ, ਸਪਨਾ ਤੇ ਮਨਜੀਤ। ਇਹ ਸਾਰਾ ਫੈਮਿਲੀ ਇਸ ਕੰਮ ਦੇ ਵਿੱਚ ਡਰੱਗ ਟ੍ਰੇਡ ਸ਼ਾਮਲ ਹੈ। ਰਜਿੰਦਰ ਸਿੰਘ ਦੇ ਖਿਲਾਫ ਅੱਠ ਮੁਕੱਦਮੇ ਦਰਜ ਹੈ, ਸੁਨੀਤਾ ਦੇ ਖਿਲਾਫ ਦੋ ਮੁਕੱਦਮੇ ਦਰਜ ਹੈ, ਬੱਚੇ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਦੋ ਤੇ ਜਿਹੜਾ ਮਨਜੀਤ ਬੇਟਾ ਉਹਦੇ ਖਿਲਾਫ ਇੱਕ। ਇੱਕ ਮੁਕੱਦਮੇ ਵਿੱਚ ਮਦਰ, ਸਨ ਤੇ ਡਾਟਰ ਤਿੰਨੋਂ ਇਕੱਠੇ ਵੀ ਨੇ ਔਰ ਦੋ ਹਜ਼ਾਰ ਅਠਾਰਾਂ ਤੋਂ ਜੇ ਆਪਾਂ ਪਿਛੋਕੜ ਦੇਖੀਏ, ਇਹ ਕੰਮ ਕਰ ਰਹੇ ਹੈ। ਅ ਮੈਂ ਅੱਜ ਇੱਥੇ ਖੜ੍ਹੇ ਹੋ ਕੇ ਸਾਰੇ ਲੋਕਾਂ ਨੇ ਇਹਦੀ ਬਹੁਤ ਐਪਰੀਸੀਏਸ਼ਨ ਕੀਤੀ ਹੈ ਇਸ ਐਕਸ਼ਨ ਦੀ, ਕਿਉਂਕਿ ਸਾਰਾ ਇਲਾਕਾ ਜਾਣਦਾ ਸੀ ਕਿ ਇਹ ਬੰਦੇ ਇਸ ਤਰ੍ਹਾਂ ਨਾਲ ਗਲਤ ਤਰੀਕੇ ਨਾਲ ਪੈਸੇ ਕਮਾ ਰਹੇ ਡਰੱਗਸ ਦੇ ਥਰੂ ਤੇ ਉਹਨਾਂ ਨੇ ਇਹ ਮਕਾਨ ਬਣਾਇਆ। ਇੱਕ ਸਿੰਬਲ ਹੈ ਡਰੱਗ ਦੀ ਡੈਮੋਲੀਸ਼ਨ ਦਾ। ਸੋ ਇਹਨੂੰ ਮੈਂ ਇਹ ਤੁਹਾਡੇ ਰਾਹੀਂ ਸਾਰੇ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੋ। ਕਾਨੂੰਨ ਦੇ ਹੱਥ ਬਹੁਤ ਲੰਬੇ ਹੈ ਔਰ ਇਹਦਾ ਹਸ਼ਰ ਇਹੀ ਹੋਏਗਾ, ਕਿਉਂਕਿ ਪੰਜਾਬ_ਸਰਕਾਰ ਅਤੇ ਪੰਜਾਬ ਪੁਲਿਸ ਇਸ ਗੱਲ ਬਾਰੇ ਵਚਨਬੱਧ ਹੈ ਕਿ ਪਬਲਿਕ ਦੇ ਸਹਿਯੋਗ ਨਾਲ ਅਸੀਂ ਆਪਣਾ ਏਰੀਆ ਡਰੱਗ ਫ੍ਰੀ ਬਣਾਉਣਾ।